ਬਈ ਘੁੰਮਣ ਦਾ ਤੁਰ ਜਾਣਾ ਐਂ ਲੱਗਦਾ ਹੈਗਾ ਜਿਵੇਂ ਮੇਰਾ ਉਹਦੇ ਨਾਲ ਇੱਕ ਫਿਟਨੈਸ ਦਾ ਰਿਸ਼ਤਾ ਸੀਗਾ ਹਨਾ, ਜਿਹੜੇ ਪ੍ਰੋਫੈਸ਼ਨ 'ਚ ਮੈਂ ਆ ਉਹ ਸੀਗਾ, ਉਹਦਾ ਤੁਰ ਜਾਣਾ ਸੇਮ ਹੀ ਲੱਗਦਾ ਮੇਰੇ ਕਿਸੇ ਭਰਾ ਦਾ ਤੁਰ ਜਾਣਾ, ਸੱਕੇ ਸੰਬੰਧੀ ਦਾ ਤੁਰ ਜਾਣਾ, ਰਿਸ਼ਤੇਦਾਰ ਦਾ ਤੁਰ ਜਾਣਾ ਨਾ।
ਇਨਸਾਨ ਨਹੀਂ ਸੀ, ਉਹ ਪਰਮਾਤਮਾ ਦੇ ਦੁਆਰਾ ਬਣਾਇਆ ਹੋਇਆ ਇੱਕ ਸਪੈਸ਼ਲ ਔਰ ਖਾਸ ਇਨਸਾਨ ਉਹ ਆਮ ਆਦਮੀ ਨਹੀਂ ਸੀ। ਇਸ ਕਰਕੇ ਉਹਨੇ ਫਿਲਮਾਂ ਦੇ ਵਿੱਚ ਸਾਡੇ ਦੇਸ਼ ਦਾ, ਪੰਜਾਬ ਦਾ ਨਾਂ ਕੀਤਾ। ਭਾਈ ਸਾਹਿਬ ਕਹਿ ਰਹੇ ਸੀ, ਫਿਲਮਾਂ ਦੇ ਵਿੱਚ ਉਹਨਾਂ ਨੇ ਰੋਲ ਕੀਤਾ, ਵੱਡੇ ਵੱਡੇ ਬਹੁਤ ਸਾਰੇ ਕਲਾਕਾਰ ਵੀ ਆਏ ਕਿਉਂਕਿ ਉਸ ਇਨਸਾਨ ਨੇ ਸਭ ਦਾ ਤਿਆਗ ਕੀਤਾ।
ਉਹ ਸੀਨੀਅਰ ਸੀਗਾ। ਤੁਹਾਡਾ ਇੱਕ ਸੋਰਸ ਖਤਮ ਹੋ ਜਾਂਦਾ ਹੈ ਜਦੋਂ ਤੁਸੀਂ ਕੋਈ ਆਪਣੇ ਤੋਂ ਸੀਨੀਅਰ ਚੰਗਾ ਬੰਦਾ ਨੌਲੇਜ ਵਾਲਾ ਗਵਾਉਂਦੇ ਹੋ ਕਿ ਮੈਨੂੰ ਆਹ ਪ੍ਰੋਬਲਮ ਆ ਗਈ, ਮੈਂ ਜਾਵਾਂ ਕਿੱਥੇ, ਮੈਂ ਪੁੱਛਾਂ ਕਿੱਥੇ।
ਬਾਕੀ ਇਹ ਸਾਰਾ ਪਰਮਾਤਮਾ ਦਾ ਭਾਣਾ ਹੁੰਦਾ ਹੈ ਕਿ ਇਨਸਾਨ ਆਪਣੀ ਮਰਜ਼ੀ ਦੇ ਮੁਤਾਬਕ ਜੀਣਾ ਚਾਹੁੰਦਾ ਹੈ, ਆਪਣੇ ਮੁਤਾਬਕ ਜੀਣਾ ਚਾਹੁੰਦਾ ਹੈ, ਪਰ ਪਰਮਾਤਮਾ ਸਾਨੂੰ ਆਪਣੀ ਮਰਜ਼ੀ ਦੇ ਮੁਤਾਬਕ ਜੀਣ ਲਈ ਮਜਬੂਰ ਵੀ ਕਰਦਾ ਹੈ ਔਰ ਜੀਣਾ ਵੀ ਪੈਂਦਾ ਹੈ।
ਉਦੋਂ ਹੁੰਦਾ ਇੱਕ ਮੈਨੂੰ ਫੋਨ ਕਰ ਲੈਂਦੇ ਆ, ਹੁਣ ਕਿਹਨੂੰ ਕਰਾਂਗੇ, ਹੈ ਨਾ। ਘੁੰਮਣ ਕਿਵੇਂ ਮਰਿਆ? ਹਸਪਤਾਲ 'ਚ ਇੰਜੈਕਸ਼ਨ ਲਵਾਇਆ ਉਹਨਾਂ ਨੇ ਤੇ ਮਰ ਗਿਆ, ਹੈ ਨਾ। ਡੈਥ, ਸੌਰੀ ਮੇਰੇ ਸੰਗਰੂਰ ਦੀ ਲੈਂਗੁਏਜ ਅਸੀਂ ਮਰ ਗਿਆ ਜ਼ਿਆਦਾ ਯੂਜ਼ ਕਰਦੇ ਆ। ਸਾਡੇ ਥੋੜਾ ਜਿਹਾ ਮਤਲਬ ਜਲੰਧਰ ਅੰਮ੍ਰਿਤਸਰ ਦੀ ਬੋਲੀ ਨਾਲੋਂ ਸਾਡੀ ਬਹੁਤ ਫਰਕ ਹੈਗਾ।
ਅੱਜ ਅਸੀਂ ਜਿੰਨਾ ਮਰਜ਼ੀ ਦੁਖੀ ਹੋ ਲਈਏ, ਤੜਪ ਲਈਏ, ਸਾਰਿਆਂ ਨੂੰ ਦੇਖਦੇ ਹਾਂ, ਪਰਿਵਾਰ, ਰਿਸ਼ਤੇਦਾਰ, ਭੈਣ ਭਾਈ ਅੱਜ ਬੜੇ ਦੁਖੀ ਨੇ, ਪਰ ਸਾਨੂੰ ਇਹ ਪਰਮਾਤਮਾ ਦਾ ਭਾਣਾ ਮੰਨਣਾ ਪੈਣਾ ਹੈ।
ਹੁਣ ਕੀ ਮਤਲਬ ਸੋਚੋਗੇ ਤੁਸੀਂ, ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਹੈ, ਆਪਾਂ ਯਾਰ ਤੇਰਾ ਮੋਢਾ ਹੀ ਦੁਖਦਾ ਰਹਿੰਦਾ, ਜਾਂ ਡਾਕਟਰ ਕੋਲ ਵਗ ਜਾ, ਤੇਰਾ ਗਿੱਟਾ ਹੀ ਦੁਖਦਾ ਰਹਿੰਦਾ, ਜਾਂ ਡਾਕਟਰ ਕੋਲ ਵਗ ਜਾ।
ਸੋ ਮੈਂ ਪੰਜਾਬ ਸਰਕਾਰ ਵੱਲੋਂ ਪਰਿਵਾਰ ਨੂੰ ਬੇਨਤੀ ਕਰਾਂਗਾ ਕਿ ਅਸੀਂ ਉਸ ਨੌਜਵਾਨ ਪੁੱਤਰ ਲਈ, ਆਪਣੇ ਬੱਚੇ ਲਈ, ਆਪਣੇ ਵੀਰ ਲਈ, ਛੋਟੇ ਲਈ ਇਸ ਹਲਕੇ ਦੇ ਵਿੱਚ, ਸ਼ਹਿਰ ਦੇ ਵਿੱਚ, ਜਿੱਥੇ ਵੀ ਕਹਿਣਗੇ ਉਹਦੀ ਯਾਦਗਾਰ ਪਰਿਵਾਰ ਦੇ ਮੁਤਾਬਕ ਬਣਾਵਾਂਗੇ, ਤਾਂ ਕਿ ਉਹ ਹਮੇਸ਼ਾ ਬੱਚਾ ਜੋ ਹੈ ਸਾਡਾ ਦੁਨੀਆ ਦੇ ਵਿੱਚ ਹਮੇਸ਼ਾ ਅਮਰ ਰਹੇ।
ਤੁਸੀਂ ਇੰਨੇ ਮੀਡੀਆ ਵਾਲੇ ਖੜੇ ਹੋ, ਤੁਸੀਂ ਸੋਚ ਸਕਦੇ ਹੋ ਵੀ ਗਿੱਟੇ ਗੋਡੇ ਤੇ ਆਪਰੇਸ਼ਨ 'ਚ ਬੰਦਾ ਮਰ ਜਾਊਗਾ, ਹੈਨਾ? ਉਹ ਬੰਦੇ ਜਿਹੜੇ ਟੈਰਰਿਸਟ ਨੇ ਵੀ ਸੋਚਦੇ ਹੋਣਗੇ ਯਾਰ ਮੋਢੇ 'ਚ ਗੋਲੀ ਮਾਰ ਦੋ ਬੰਦਾ ਬਚ ਜਾਊਗਾ, ਮਾਰਨਾ ਡਰਾਉਣਾ ਹੀ ਆ। ਉਹਨਾਂ ਨਾਲੋਂ ਵੱਧ ਹੋ ਗਿਆ ਕੰਮ। ਨੌ ਵਜੇ ਪਰਿਵਾਰ ਕੋਲ, ਸਾਢੇ ਨੌ ਵੀਡੀਓ ਪਈ ਆ, ਮੈਨੂੰ ਉਹਨਾਂ ਨੇ ਵਿਖਾਇਆ, ਟਾਈਮਿੰਗ ਵਿਖਾਈ, ਕਹਿੰਦੇ ਵੀ ਉਹ ਪੂਰਾ ਹੋ ਚੁੱਕਿਆ ਸੀ, ਸ਼ਾਮ ਨੂੰ ਡਿਕਲੇਅਰ ਕੀਤਾ ਛੇ ਵਜੇ।
ਸੋ ਮੈਂ ਆਏ ਹੋਏ ਸਾਥੀਆਂ ਦਾ ਧੰਨਵਾਦ ਵੀ ਕਰਦਾ, ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡੇ ਬੱਚੇ ਨੂੰ, ਸਾਡੇ ਵੀਰ ਨੂੰ, ਨੌਜਵਾਨ ਸਾਥੀ ਨੂੰ, ਜੋ ਦੁਨੀਆ ਦੇ ਉੱਤੇ ਰਹਿੰਦਾ ਯੁਵਾ ਆਈਕਨ ਸੀ, ਉਹਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਣਾ।
ਚਲੋ ਹਾਰਟ ਅਟੈਕ, ਪੈਰਾਲਾਈਜ਼, ਜੋ ਵੀ ਕਿਸੇ ਵੀ ਤਰੀਕੇ ਦੀ ਕੋਈ ਵੀ ਐਕਸ਼ਨ ਹੋਇਆ, ਉਹ ਡਿਊ ਟੂ ਮੈਡੀਸਨ ਹੀ ਹੋਇਆ ਨਾ। ਉਹ ਬਾਡੀ 'ਚ ਕੋਈ ਸੱਪ ਲੈ ਕੇ ਜਾਂ ਕੋਈ ਜ਼ਹਿਰ ਲੈ ਕੇ ਤਾਂ ਨਹੀਂ ਗਿਆ ਸੀ।
ਸਾਨੂੰ ਸਾਰਿਆਂ ਨੂੰ ਗੁਰੂ ਦੀ ਸ਼ਕਤੀ ਦੇਣਾ।
ਜੋ ਵੀ ਹੋਇਆ ਉੱਥੇ ਹਸਪਤਾਲ 'ਚ ਹੀ ਹੋਇਆ, ਹਸਪਤਾਲ ਦੀ ਸਿਕਿਉਰਿਟੀ ਦੇ ਵਿੱਚ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਕਿਵੇਂ ਮੁੱਕਰ ਸਕਦੇ ਨੇ ਸਾਰੇ ਕਿ ਯਾਰ ਤੰਦਰੁਸਤ ਬੰਦਾ ਵੜਿਆ ਹੋਊਗਾ ਉੱਥੇ, ਸੀਸੀਟੀਵੀ ਦੀ ਫੁਟੇਜ ਹੋਊਗੀ, ਉੱਥੇ ਵੜਿਆ ਹੋਊਗਾ, ਉੱਥੋਂ ਲਾਸ਼ ਬਾਹਰ ਆ ਰਹੀ ਹੈ, ਕੀ ਕਰਾਉਣ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਰਫ ਮੋਢੇ ਦਾ ਆਪਰੇਸ਼ਨ।
ਰਵੀ ਜੀ ਬਾਜਵਾ
ਇਹ ਸਵਾਲ ਬਣਦੇ ਆ,
ਨੇ ਦਿੱਤਾ ਕਿ
ਤੁਸੀਂ ਕਰੋ ਇਹ ਸਵਾਲ, ਸਾਰੇ ਕਰਨ, ਤੁਹਾਡੇ ਪਰਿਵਾਰ ਨੇ, ਤੁਹਾਡੇ ਬੱਚੇ ਆ, ਹੈਨਾ, ਤੁਹਾਡੇ ਰਿਸ਼ਤੇਦਾਰ ਨੇ, ਤੁਹਾਡੇ ਮਾਮਾ ਭੈਣਾਂ, ਤੁਹਾਡੇ ਪਿਓ ਨੇ।
Varinder Ghuman ਦਾ
ਬੱਚੇ ਸ਼ਰਾਰਤੀ ਹੁੰਦੇ ਆ, ਸੱਟਾਂ ਖਾਂਦੇ ਰਹਿੰਦੇ ਆ, ਕਿੱਥੇ ਭੇਜਾਂਗੇ, ਕਿਹਤੇ ਵਿਸ਼ਵਾਸ ਕਰਾਂਗੇ?
ਪਰ ਇਹ ਗਿਆ ਕਿ ਉਹਨਾਂ ਦੇ ਪਰ ਜੋ ਉਹਨਾਂ ਨੇ ਲਿਆ ਉਹਦੇ ਵਾਸਤੇ ਵੀ ਆਪਾਂ ਡਟ ਕੇ ਉਹਦਾ ਵਿਰੋਧ ਕਰੀਏ, ਇਨਸਾਫ ਲਈਏ।
ਅਸੀਂ ਕਹਿੰਦੇ ਹਾਂ ਨਹੀਂ ਸਾਡੀ ਜ਼ਿੰਦਗੀ ਸੇਫ ਆ, ਸਭ ਤੋਂ ਵੱਡੇ ਹਸਪੀਟਲ ਚੱਲੀਏ, ਉਹ ਤਾਂ ਯਮਰਾਜ ਦਾ ਘਰ ਬਣੇ ਪਏ ਆ, ਕਿਵੇਂ ਸੇਫ ਰੱਖਾਂਗੇ?
ਪਹਿਲਾਂ ਜਦੋਂ ਬੇਨਤੀ ਉਹ ਕਾਂਗਰਸ ਵਾਸਤੇ ਆ ਜਾਣ,
ਇਹ ਸਵਾਲ ਤੁਹਾਨੂੰ ਹੈ, ਤੁਸੀਂ ਆਪਣੇ ਆਪ ਆਪਣੇ ਸੋਸ਼ਲ ਮੀਡੀਆ ਤੋਂ, ਆਪਣੇ ਪਲੇਟਫਾਰਮ ਤੋਂ ਜਵਾਬ ਦਿਓ, ਕਿਉਂਕਿ ਜੇ ਅਸੀਂ ਸਿਸਟਮ ਨੂੰ ਜਾਂ ਚੀਜ਼ਾਂ ਨੂੰ ਸਵਾਲ ਨਹੀਂ ਕਰਾਂਗੇ ਤਾਂ ਫਿਰ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ।
ਬੀਬੀ ਘੁੰਮਣ ਉਹਨਾਂ ਨੂੰ ਬੇਨਤੀ ਉਹ ਵੀ ਆ ਜਾਣ।
ਅੱਛਾ ਬਾਈ, ਉਹਨਾਂ ਨੇ ਸਿੱਧਾ ਕਹਿ ਦਿੱਤਾ ਸੀਗਾ ਕਿ ਵੀ ਸਿੱਧੂ ਦੀ ਗਲਤੀਆਂ ਜਿਹੜੀਆਂ ਨੇ ਉਹ ਘੁੰਮਣ ਬਾਈ ਤੋਂ ਵੀ ਹੋਈਆਂ ਨੇ।
ਨੂਤਨ ਕੌਰ ਜੀ।
ਉਸ ਤੋਂ ਬਾਅਦ ਜੋ ਕੁਝ।
ਘੁੰਮਣ ਨੇ ਕੀ ਉੱਥੇ ਭੱਜ ਕੇ ਢਿੱਡੇ ਟੀਕਾ ਲਾ ਲਿਆ?
ਵਾਹਿਗੁਰੂ ਜੀ ਕਾ ਖਾਲਸਾ।
ਘੁੰਮਣ ਨੇ ਕੀ ਗਲਤੀ ਕੀਤੀ ਹੈ ਮੈਨੂੰ ਦੱਸੋ ਤੁਸੀਂ? ਘੁੰਮਣ ਨੇ ਕਿਹਾ ਮੈਨੂੰ ਦੂਜਾ ਨਹੀਂ ਆ, ਮੈਂ ਮੈਨੂੰ ਸੱਪ ਲੜਾਓ। ਘੁੰਮਣ ਦੀ ਕੀ ਗਲਤੀ ਹੋ ਸਕਦੀ ਹੈ? ਜੇ ਸਵਾਲ ਕਰੀਏ, ਤੁਸੀਂ ਸਵਾਲ ਕਰੋ ਸਿਸਟਮ ਨੂੰ ਕਿ ਕੀ ਗਲਤੀ ਹੋ ਸਕਦੀ ਹੈ, ਇੱਕ ਮਰੀਜ਼ ਜਾ ਕੇ ਕੀ ਗਲਤੀ ਕਰ ਸਕਦਾ? ਮੈਂ ਮੈਂ ਆਪਰੇਸ਼ਨ ਕਰਾਇਆ, ਕਈ ਵਾਰ ਹੋਇਆ ਜਾ ਕੇ ਸੁਰਤ ਨਹੀਂ ਉਹਦੀ, ਲਾਈਟਾਂ ਜਿਹੀਆਂ ਦੇਖ ਕੇ ਬੰਦਾ ਪਹਿਲੀ ਬੇਹੋਸ਼ ਜਾਣ ਲੱਗਿਆ ਵਾ। ਕੀ
ਐਨਸਥੀਸੀਆ ਦੀ ਡੋਜ਼ ਜ਼ਿਆਦਾ ਦਿੱਤੀ ਗਈ ਐਨਸਥੀਸੀਆ।
ਕਹਿਣਾ ਤਾਂ ਹੁਣ ਇਹੀ ਇਹੀ ਹੈ, ਮਤਲਬ ਸਭ ਦਾ ਸ਼ੋਲਡਰ ਦੀ ਪੇਨ ਦੇ ਵਿੱਚ ਕੋਈ ਵੱਡੇ ਟੀਕੇ ਤਾਂ ਲੱਗਦੇ ਨਹੀਂ, ਐਨਸਥੀਸੀਆ, ਉਸ ਤੋਂ ਬਾਅਦ ਕੈਂਚੀਆਂ ਦਾ ਕੰਮ ਹੈ।
ਐਨਸਥੀਸੀਆ ਲੱਗਦਾ ਜੀ ਜੀ
ਠੀਕ ਹੈ, ਇਹਦਾ ਮਤਲਬ ਉਹਦੀ ਡੋਜ਼ ਵੱਧ ਗਈ ਹੋਣੀ ਹੈ।
ਬਿਲਕੁਲ।
ਬਾਕੀ ਹਸਪੀਟਲ ਦੱਸੇ, ਪੋਸਟਮਾਰਟਮ ਦੀ ਰਿਪੋਰਟ ਦੱਸੇ ਵੀ ਕੀ ਚੀਜ਼ ਘੁੰਮਣ ਦੀ ਗਲਤੀ ਕੀ ਸੀਗੀ।
ਵੀ ਅਜਿਹਾ ਨੌਜਵਾਨ ਜੋ ਲੋਕਾਂ ਨੂੰ ਸੇਧ ਦਿੰਦਾ ਹੋਵੇ, ਅਹ ਜਿੱਥੇ ਬੋਡੀ ਬਿਲਡਰ ਨੌਨ ਵੈਜ ਖਾ ਖਾ ਕੇ ਜਿਹੜਾ ਆਪਣੇ ਸਰੀਰ ਬਣਾਉਂਦੇ ਨੇ, ਉੱਥੇ ਉਹ ਇੱਦਾਂ ਦੀਆਂ ਚੀਜ਼ਾਂ।
ਦੇਖੋ, ਵੈਜ ਨਾਨ ਵੈਜ ਦਾ ਕਨਸੈਪਟ ਨਹੀਂ ਕਹਿ ਸਕਦੇ। ਚਲੋ ਦੋਵੇਂ ਖੁਰਾਕਾਂ ਨੇ, ਠੀਕ ਹੈ, ਕਿਸੇ ਨੂੰ ਕੁਝ ਪਸੰਦ ਹੈ, ਕਿਸੇ ਨੂੰ ਕੁਝ ਪਸੰਦ ਹੈ। ਜੇ ਆਪਾਂ ਵੈਜ ਖਾਂਦੇ ਹਾਂ ਤਾਂ ਬੈਟਰ ਹੈ, ਠੀਕ ਹੈ। ਉਹ ਚੀਜ਼ ਨੂੰ ਸਾਈਡ ਤੇ ਰੱਖ ਕੇ ਆਪਾਂ ਜ਼ਿੰਦਗੀ ਦੀ ਗੱਲ ਕਰੀਏ ਨਾ, ਜਾਨ ਗਈ ਆ, ਉਹ ਵੀ ਇੱਕ ਸਮਾਜ ਦੇ ਅਹੁਦੇਦਾਰ ਉਹ ਸੀਗਾ ਜੋ ਇੱਕ ਰਿਸਪੌਂਸਿਬਿਲਟੀ ਰੱਖਦਾ ਸੀ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਦੇਖ ਕੇ ਕਰਦੇ ਯਾਰ ਇਹਦੇ ਵਰਗਾ ਬਣਨਾ। ਕਿੰਨੇ ਕੁ ਮੁੰਡੇ ਨੇ, ਤੁਸੀਂ ਤੁਸੀਂ ਮੈਨੂੰ ਐਂ ਦੱਸੋ, ਪਿੱਛੋਂ ਵੀ ਆਵਾਜ਼ ਦੇ ਕੇ ਮੀਡੀਆ 'ਚ ਤੁਸੀਂ ਦੱਸ ਸਕਦੇ ਹੋ, ਤੁਸੀਂ ਦੱਸੋ ਵੀ ਕਿੰਨੇ ਕੁ ਮੁੰਡੇ ਨੇ ਪੰਜਾਬ 'ਚ ਵੀ ਦੇਖ ਕੇ ਕਹਿਣਾ ਵੀ ਲੋਕ ਕਹਿਣਗੇ ਇਹਦੇ ਵਰਗਾ ਬਣਨਾ। ਕੋਈ ਮੁੰਡਾ ਕਹੂਗਾ ਮੈਂ ਪੰਜ ਫੁੱਟ ਦੋ ਇੰਚ ਦਾ ਰਹਿ ਜਾ, ਕੋਈ ਕੁੜੀ ਕਹੂਗੀ ਮੈਂ ਪੰਜ ਫੁੱਟ ਦੀ ਰਹਿ ਜਾ, ਕੋਈ ਕਹੂਗਾ ਮੇਰੀ ਗਰੋਥ ਨਾ ਹੋਵੇ, ਕੋਈ ਕਹੂਗਾ ਸੁੱਕਾ ਰਵਾਂ। ਸਾਰੇ ਚਾਹਣਗੇ ਮੇਰਾ ਸੋਹਣਾ ਸਰੀਰ ਹੋਵੇ, ਮੇਰਾ ਸੋਹਣਾ ਕੱਦ ਕਾਠ ਹੋਵੇ। ਕਿਹਦੇ ਵਰਗਾ? ਉਹ ਜਿਹਦੀ ਡੈਥ ਹੋ ਗਈ ਉਹਦੇ ਵਰਗਾ। ਅੱਜ ਕੱਲ ਨਹੀਂ ਹੈ, ਲਿਆ ਕੇ ਨਹੀਂ ਵਿਖਾ ਸਕਦਾ। ਉਹ ਪਾਸਟ ਹੋ ਗਿਆ, ਉਹ ਚਲਾ ਗਿਆ, ਛੱਡ ਗਿਆ। ਅਗਲੀ ਵਾਰੀ ਮੇਰੀ ਵੀ ਹੋ ਸਕਦੀ ਹੈ, ਕਿਸੇ ਹੋਰ ਦੀ ਵੀ ਹੋ ਸਕਦੀ ਹੈ। ਅਸੀਂ ਤੁਰੇ ਫਿਰਦੇ ਹਾਂ, ਤੁਰੇ ਫਿਰਦੇ ਹਾਂ ਤੇ ਸੌ ਚੀਜ਼ਾਂ ਹੁੰਦੀਆਂ ਨੇ, ਅਸੀਂ ਜਾ ਰਹੇ ਡਾਕਟਰਾਂ ਕੋਲ।
ਹਮ, ਪੰਜਾਬ ਦੇ ਦੋ ਉੱਘੇ ਕਲਾਕਾਰ, ਪਹਿਲਾਂ ਜਵੰਦਾ, ਫਿਰ ਰੋਮੀ ਘੁੰਮਣ, ਦੋਵੇਂ ਹੀ ਲਾਪਰਵਾਹੀ ਦੇ ਕਰਕੇ ਇਸ ਦੁਨੀਆ ਤੋਂ ਚਲੇ ਗਏ।
ਲੱਗਦਾ ਨਹੀਂ ਪੰਜਾਬ ਨੂੰ ਨਜ਼ਰ ਲੱਗ ਲੱਗ ਗਈ ਹੋਵੇ।
ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹਾਂਗਾ, ਇਸ ਤਾਂ ਗਵਾ ਲਿਆ ਨਾ, ਉਹ ਚਲੇ ਗਏ, ਅੱਗੇ ਪਤਾ ਨਹੀਂ ਕਿੰਨਾ ਦੀ ਵਾਰੀ ਹੋਊਗੀ। ਮੈਨੂੰ ਤਾਂ ਐਂ ਲੱਗਦਾ ਜਦੋਂ ਕਿਤੇ ਕੋਈ ਘਟਨਾ ਵਾਪਰੀ ਮੈਂ ਤਾਂ ਥਾਂ ਤੇ ਹੀ ਮਰ ਜੂ, ਹਸਪਤਾਲ ਜਾ ਕੇ ਮਰਨਾ, ਇੱਥੇ ਹੀ ਸਾਹ ਛੱਡ ਦਈਏ। ਕੀ ਰਿਸਪੌਂਸਿਬਿਲਟੀ ਹੈ ਡਾਕਟਰਸ ਦੀ, ਕੀ ਲਿਖ ਕੇ ਦਿੰਦੇ ਆ, ਕਿਵੇਂ ਹੈ, ਤੁਹਾਨੂੰ ਕੀ ਸਿਕਿਉਰਿਟੀ ਹੈਗੀ ਹੈ, ਮੈਨੂੰ ਸਮਝ ਨਹੀਂ ਆਉਂਦੀ ਹੈਗੀ। ਇਹ ਸਿਸਟਮ ਨੂੰ ਸਵਾਲ ਬਣਦੇ ਆ, ਠੀਕ ਹੈ। ਸਾਡੇ ਵੱਡੇ ਵੱਡੇ ਅਫਸਰ, ਵੱਡੇ ਵੱਡੇ ਜਿਹੜੇ ਨੇਤਾ, ਗੁਰੂ, ਐਕਟਰ, ਮੰਤਰੀ ਸਾਰੇ ਬਿਮਾਰ ਹੁੰਦੇ ਆ, ਜਾਂਦੇ ਆ ਨਾ, ਉਹ ਵੀ ਡਰਦੇ ਹੋਣਗੇ, ਹੈ ਤਾਂ ਇਨਸਾਨ ਹੀ ਨੇ ਜੋ ਸਿਸਟਮ ਚਲਾਉਂਦੇ ਨੇ, ਉਹ ਵੀ ਡਰਦੇ ਹੋਣਗੇ ਹਸਪਤਾਲ 'ਚ। ਇਹ ਇਹ ਚੀਜ਼ ਤੋਂ ਬਾਅਦ ਉਹ ਵੀ ਡਰੇ ਹੋਣਗੇ, ਪਰ ਇਹ ਡਰ ਕਿੰਨਾ ਕੁ ਚਿਰ ਹੈ। ਪਰ ਜਿਨ੍ਹਾਂ ਦੇ ਹਸਪਤਾਲ ਨੇ ਜਾਂ ਚੀਜ਼ਾਂ ਨੇ ਮਾਫੀ, ਉਹ ਵੀ ਉਹ ਵੀ ਇਨਸਾਨ ਨੇ।
ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਹਜ਼ੂਰੀ ਅੰਦਰ ਬੈਠੀ ਸਮੁੱਚੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, Waheguru ji ਕੀ ਫਤਿਹ।
ਮੈਨੂੰ ਪਤਾ ਨਹੀਂ ਕਿ ਇੱਕ ਇਨਸਾਨ ਦੂਜੇ ਇਨਸਾਨ ਤੋਂ ਕਮਾਉਣ ਲਈ ਉਹਦੀ ਜਾਨ ਵੀ ਲੈ ਸਕਦਾ। ਮੈਂ ਤਾਂ ਇੰਨੇ ਹੀ ਕਹਿਣਾ, ਬਾਕੀ ਸਿਸਟਮ ਨੂੰ ਤੁਸੀਂ ਸਵਾਲ ਕਰੋ। Thank you.
ਜਦੋਂ ਮਨ।